ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ
ਹਣੀ ਬੋਲਦਾ ਬਾਬਾ ਜੀ, ਮਲੋਟ ਵਾਲਾ।
ਹਾਂਜੀ ਹਾਂਜੀ ਹਾਂ, ਵੈਰੀ ਗੁੱਡ, ਕੀ ਹਾਲ?
ਕੀ ਹਾਲ ਹੈ, ਠੀਕ ਹੋ ਬਾਬਾ ਜੀ?
ਬਹੁਤ ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਚੜ੍ਹਦੀ ਕਲਾ ਬਾਬਾ ਜੀ, ਕਿਰਪਾ ਆਪ ਜੀ ਦੀ।
ਠੀਕ ਹੈ ਜੀ, ਠੀਕ ਹੈ।
ਬਾਬਾ ਜੀ, ਜਿਹੜਾ ਪਰਮਿੰਦਰ ਝੋਟੇ ਵਾਲਾ ਜਿਹੜਾ ਮਸਲਾ, ਆਪ ਜੀ ਨਾਲ ਬੈਠੇ ਹੋ, ਇਹ ਜਿਹੜਾ ਇਹਨੇ ਮਾਫੀ ਮੰਗੀ ਬਾਬਾ ਜੀ?
ਇਸ ਤਰ੍ਹਾਂ ਸੀਗੀ ਗੱਲ ਬਈ ਇਹ ਨਾ ਗੱਲ ਹੋਰ ਪਾਸੇ ਉੱਠ ਰਹੀ ਸੀ ਤੇ ਮੈਨੂੰ ਆਪਾਂ ਸਲਾਹ ਕੀਤੀ ਸਾਰਿਆਂ ਨੇ ਵੀ ਇਸ ਗੱਲ ਨੂੰ ਮਤਲਬ ਇੱਥੇ ਹੀ ਦੱਬ ਦਿੱਤਾ ਜਾਏ ਵੀ ਪੰਥ 'ਚ ਹੋਰ ਬੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ ਨਾ।
ਜੀ ਜੀ
ਤੇ ਆਪਾਂ ਉਹਨੇ ਇਹ ਕਿਹਾ ਸੀ ਵੀ ਤੂੰ ਜਥੇਦਾਰ ਹਰਪ੍ਰੀਤ ਸਿੰਘ ਤੋਂ ਨਹੀਂ ਮਾਫੀ ਮੰਗਣੀ, ਤੂੰ ਅਹ, ਜਿਹੜੇ ਦੋ ਲਫ਼ਜ਼ ਉਹਨੇ ਬੋਲੇ ਨੇ ਵੀ ਅਕਾਲ ਤਖਤ ਸਾਹਿਬ ਅਤੇ ਖਾਲਸਾ ਪੰਥ,
ਹਾਂਜੀ ਬਾਬਾ ਜੀ,
ਉਹਨਾਂ ਤੋਂ ਮੈਂ ਮਾਫੀ ਚਾਹੁੰਦਾ ਤੇ ਉਸ ਪਦਵੀ ਤੋਂ ਮਾਫੀ ਚਾਹੁੰਦਾ।
ਹਾਂਜੀ ਬਾਬਾ ਜੀ। ਬਾਬਾ ਜੀ, ਪਰ ਗੱਲ ਇਹ ਵੀ ਹੈ ਨਾ ਜੀ, ਐਡੀ ਵੱਡੀ ਸ਼ਖਸੀਅਤ ਅਕਾਲ ਤਖਤ ਦੇ ਜਥੇਦਾਰ, ਪਰ ਇਦਾਂ ਦੇ ਸਵਾਲ ਬਣਦੇ ਨਹੀਂ ਮੇਰੇ ਹਿਸਾਬ ਨਾਲ ਜੀ।
ਤੇ ਤਾਂ ਹੀ ਮਾਫੀ ਮੰਗਾਈ ਇਹਨੇ।
ਤੇ ਮੈਨੂੰ ਸਾਨੂੰ ਤਾਂ ਲੱਗਦਾ ਨਹੀਂ ਬਾਬਾ ਜੀ, ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਬਹੁਤ ਵੱਡੇ ਵੱਡੇ ਬਿਆਨ ਵੀ ਦਿੱਤੇ ਆ, ਭਾਈ ਸਾਹਿਬ ਅੰਮ੍ਰਿਤਪਾਲ ਉਹਨਾਂ ਨੂੰ ਵੀ ਛੁਡਾਉਣ ਬਾਰੇ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਕਾਫੀ ਗੱਲ ਕੀਤੀ ਹੈ, ਹੋਰ ਵੀ ਕਾਫੀ ਮਸਲਿਆਂ ਤੇ ਗੱਲ ਕੀਤੀ ਹੈ, ਪਰ ਇਹਨਾਂ ਨੂੰ ਝੋਟੇ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਨਹੀਂ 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 ਮੈਂ ਮੈਨੂੰ ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਉਹਦੇ ਨਾਲ ਦੋ ਘੰਟੇ ਲਾਏ ਨੇ।
ਹਾਂਜੀ ਬਾਬਾ ਜੀ।
ਦੋ ਘੰਟੇ ਲਾ ਕੇ ਉਹਨੂੰ ਮੈਂ ਸਾਰੀਆਂ ਗੱਲਾਂ ਦੱਸੀਆਂ ਨੇ ਵੀ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ, ਜੇ ਤੁਹਾਨੂੰ ਜਥੇਦਾਰ ਬਣਾ ਦਿੱਤਾ ਹੈ ਤੁਸੀਂ ਤਾਂ ਕੁਛ ਵੀ ਨਾ ਕਰੋ, ਜਿੰਨਾ ਕੁਛ ਉਹ ਕਰ ਰਹੇ ਨੇ ਤੁਹਾਡੇ ਤੋਂ ਕੁਛ ਹੋਣਾ ਹੀ ਨਹੀਂ।
ਪਰ ਬਾਬਾ ਜੀ, ਜਿਸ ਤਰੀਕੇ ਨਾਲ ਝੋਟਾ ਕਹਿੰਦਾ ਵੀ ਮੈਂ ਦੀਪ ਸਿੱਧੂ ਦਾ ਦੀਵਾ ਜਗਾਇਆ ਹੋਇਆ, ਪਰ ਜਥੇਦਾਰ ਨੂੰ ਸਵਾਲ ਨਹੀਂ ਸੀ ਬਣਦੇ, ਬਹੁਤ ਮਹਾਨ ਸ਼ਖਸੀਅਤ ਹੈ ਜੀ।
ਹਾਂ ਨਹੀਂ, ਹਾਂ ਬਿਲਕੁਲ ਬਿਲਕੁਲ ਨਹੀਂ, ਆਪਾਂ ਤਾਂ ਹੀ ਕਿਹਾ ਮਤਲਬ ਕਿ ਇਹ ਮਾਫੀ ਮੰਗਣੀ ਚਾਹੀਦੀ।
ਨਹੀਂ ਨਹੀਂ, ਸਹੀ ਗੱਲ ਬਾਬਾ ਜੀ, ਤੁਸੀਂ ਆ ਗਏ ਇਸ ਮਸਲੇ ਦੇ ਵਿੱਚ, ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸੁਲਝਾਤਾ ਇਸ ਕੇਸ।
ਏਦਾਂ ਸੀ ਵੀ ਜਥੇਦਾਰ ਸਿੰਘ ਸਾਹਿਬ ਨੇ ਨਾ ਜਿਹੜੇ ਕੋਈ ਵੀ ਜਿਹੜੇ, ਅਹ ਮੇਰੀ ਜਥੇਦਾਰ ਸਾਹਿਬ ਰਘਬੀਰ ਸਿੰਘ ਹੋਣਾ ਦੇ ਪੀਏ ਨਾਲ ਵੀ ਗੱਲ ਹੋਈ ਸੀ ਇਸ ਮਸਲੇ ਤੇ,
ਹਾਂਜੀ ਬਾਬਾ ਜੀ, ਹਾਂਜੀ ਹਾਂਜੀ ਠੀਕ ਹੈ ਬਾਬਾ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਸੀ ਵੀ ਇਸ ਮੁੱਦੇ ਨੂੰ ਮ- ਮਤਲਬ ਮੁੱਦਾ ਨਹੀਂ ਬਣਨ ਦੇਣਾ, ਆਪਾਂ ਖਤਮ ਕਰੋ ਵੀ ਪੰਥ 'ਚ ਹੋਰ ਗੱਲਾਂ ਬਹੁਤ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ।
ਨਹੀਂ ਬਾਬਾ ਜੀ, ਸਹੀ ਹੈ।
ਮੈਂ ਕਿਹਾ ਵੀ ਉਹ ਕਹਿੰਦੇ ਤੁਸੀਂ ਵੀ ਪੰਥ ਤੋਂ ਪੰਥ ਦੇ ਸਾਹਮਣੇ ਇੱਕ ਵਾਰੀ ਮਾਫੀ ਮੰਗ ਲਈ ਹਨਾ। ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਝੋਟਿਆ ਤੂੰ ਅਹ, ਪੰਥਕ ਸਟੇਜ ਦੇ ਉੱਤੇ ਚੜਨ ਵਾਲਾ ਬੰਦਾ ਨਹੀਂ ਹੈਗਾ। ਮੈਂ ਵੀਹ ਬੰਦਿਆਂ 'ਚ ਕਿਹਾ ਜੀ ਉਹਨੂੰ, ਕੱਲਾ ਕੱਲੇ ਨੂੰ ਨਹੀਂ ਕਿਹਾ ਹੈਗਾ, ਆਪਣੇ ਹੋਰ ਵੀ ਬੰਦੇ ਸੀਗੇ ਉੱਥੇ।
ਨਹੀਂ ਸਹੀ ਹੈ ਬਾਬਾ ਜੀ, ਆਪ ਤੁਸੀਂ ਵੀ ਬਹੁਤ
ਮੈਂ ਕਿਹਾ ਤੂੰ ਪੰਥਕ ਸਟੇਜ ਦਾ ਬੰਦਾ ਨਹੀਂ ਹੈ ਤੇਰਾ, ਤੂੰ ਆਪਣੇ ਨਸ਼ੇ ਨੁਸ਼ੇ ਵਾਲਾ ਕੰਮ ਕਰੀ ਜਾ, ਨਹੀਂ ਤੇ ਤੇਰੀ ਪ੍ਰੋਬਲਮ ਹੋ ਜੂਗੀ ਬਹੁਤ ਵੱਡੀ।
ਜੀ, ਸਹੀ ਹੈ, ਸਹੀ ਹੈ ਬਾਬਾ ਜੀ, ਤੁਸੀਂ ਬਹੁਤ ਮਹਾਨ ਸ਼ਖਸੀਅਤ ਆ, ਤੁਹਾਡਾ ਵੀ ਚੜ੍ਹਦੀ ਕਲਾ ਵਾਲਾ ਨਾਮ ਹੈ, ਵਰਲਡ ਭਰ ਚ ਜਾਣਦੇ ਆ। ਪਰ ਆਪਾਂ ਇਸੇ ਗੱਲ ਤੇ ਨਾ, ਜਿਸ ਤਰੀਕੇ ਨਾਲ ਉਹਨੇ ਸਾਹਿਬ ਜਥੇਦਾਰ ਸਾਹਿਬ ਨੂੰ ਰੋਕ ਕੇ ਗੱਲਬਾਤ ਕੀਤੀ, ਸਾਰਾ ਪੰਜਾਬ ਹੀ ਨਹੀਂ ਵਰਲਡ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਤੇ, ਪਰ ਤੁਸੀਂ ਨਾਲ ਜਾ ਕੇ ਬਹਿ ਗਏ, ਇਹ ਵੀ ਬਹੁਤ ਵੱਡੀ ਗੱਲ ਹੈ, ਤੁਸੀਂ ਇਸ ਕੇਸ ਨੂੰ ਸੁਲਝਾਤਾ।
ਕਿਉਂਕਿ ਮਸਲਾ ਇਹ ਹੈ ਵੀ ਅੱਜ ਇਹਨਾਂ ਨਾਲ ਇਸ ਤਰ੍ਹਾਂ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਅੱਗੇ ਕੋਈ ਖੜ ਜੂਗਾ, ਕੋਈ ਹੋਰ ਦੇ ਅੱਗੇ ਖੜ ਜੂਗਾ ਤੇ ਮਰਿਆਦਾ ਹੀ ਖਤਮ ਹੋ ਜੂਗਾ, ਜਥੇਦਾਰਾਂ ਦਾ ਅਕਸ ਹੀ ਖਤਮ ਹੋ ਜੂਗਾ ਜੀ।
ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਨੇ ਬਹੁਤ ਚੰਗੀ ਇਹ ਗੱਲ ਅੱਗੇ ਲਿਆਂਦੀ, ਵੀਡੀਓ ਪਾਈ ਉਹਨਾਂ ਨੇ ਵੀ ਇਹ ਗੱਲ ਦਾ, ਉਹਨਾਂ ਨੇ ਕਿਹਾ ਵੀ ਇਹ ਗੱਲ ਠੀਕ ਨਹੀਂ ਹੈ, ਹਨਾ
ਹਾਂਜੀ, ਹੋਈ ਸੀ ਮੇਰੇ ਨਾਲ ਗੱਲ ਉਹਨਾਂ ਦੀ।
ਬਾਬਾ ਜੀ, ਮੇਜਰ ਸਾਹਿਬ ਦੀ ਜੀ।
ਹਾਂਜੀ ਹਾਂਜੀ,
ਚਲੋ ਠੀਕ ਹੈ ਬਾਬਾ ਜੀ, ਤੁਹਾਡੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮਸਲੇ ਨੂੰ ਸੁਲਝਾਤਾ। ਬਾਕੀ ਦਰਸ਼ਨ ਕਦੋਂ ਦੇ ਰਹੇ ਹੋ ਬਾਬਾ ਜੀ ਸਾਡੇ ਸ਼ਹਿਰ ਮਲੋਟ ਪਧਾਰੋ?
ਕੋਈ ਗੱਲ ਨਹੀਂ, ਆਵਾਂਗੇ ਜ਼ਰੂਰ, ਜ਼ਰੂਰ ਆਵਾਂਗੇ ਜੀ।
ਆਪਾਂ ਬਸ ਜਗਮੀਤ ਭਾਈ ਉਧਰ ਖੱਪਿਆਂ ਵਾਲੀ ਦੇ ਘਰ ਇਕੱਠੇ ਹੋਏ ਸੀ, ਉਸ ਤੋਂ ਬਾਅਦ ਸਬੱਬ ਨਹੀਂ ਮਿਲਿਆ ਕਦੇ ਵੀ ਦੁਬਾਰਾ।
ਹਾਂਜੀ ਹਾਂਜੀ, ਬਿਲਕੁਲ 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 ਜੀ ਜੀ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਇਸ ਗੱਲ ਨੂੰ ਸੁਲਝਾ।
ਓਕੇ ਓਕੇ, ਹਾਂ।
ਮੈਂ ਇਹ ਗੱਲ ਇੰਟਰਨੈਟ ਤੇ ਚਲਾਵਾਂਗਾ ਬਾਬਾ ਜੀ, ਕੋਈ ਕੋਈ ਚੱਕਰ ਤਾਂ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਥੱਲੇ ਸਗੋਂ ਲਿਖੋ ਵੀ ਇਹ ਮਸਲੇ ਕੌਮ ਦੇ ਵਿੱਚ ਹੋਰ ਬਹੁਤ ਵੱਡੇ ਨੇ, ਜਥੇਦਾਰਾਂ ਦੀਆਂ ਵੱਡੀਆਂ ਸ਼ਖਸੀਅਤਾਂ ਨੇ, ਤੇ ਉਹਨੇ ਇਸ ਗੱਲ ਦੀ ਜਿਹੜੀ ਖਿਮਾ ਯਾਚਨਾ ਕੀਤੀ ਆ, ਤਾਂ ਇਹੀ ਹੋਣਾ ਇਹੀ ਹੋਣਾ ਚਾਹੀਦਾ ਸੀ।
ਤਾਂ ਜੀ
ਤੇ ਇੱਕ ਸੰਗਤ ਵੱਡੀ ਆ, ਤੇ ਅੱਗੇ ਤੋਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਏ।
ਜੀ ਨਹੀਂ ਨਹੀਂ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ।
ਇਹ
ਉਹਨੇ ਸਵਾਲ ਤਾਂ ਚਲੋ ਬਹੁਤ ਕੀਤੇ ਜਥੇਦਾਰ ਸਾਨੂੰ, ਜਥੇਦਾਰ ਕੋਕੇ ਦੇ ਉੱਤੇ ਵੀ ਇੱਕ ਸਵਾਲ ਕੀਤਾ ਜਾਂ ਹੋਰ ਬਹੁਤ ਸਵਾਲ ਕੀਤੇ।
ਹੁਣ ਉਹ ਨਾ ਮਤਲਬ ਉਹਨੂੰ ਸਮਝ ਹੀ ਹੈ ਨਹੀਂ ਵੀਰੇ, ਮੈਂ ਉਹਨੂੰ ਮਿਲਿਆ, ਉਹ ਬੰਦਾ ਮਾੜਾ ਨਹੀਂ ਹੈ, ਪਰ ਉਹਨੂੰ ਸਮਝ ਹੀ ਹੈ ਨਹੀਂ, ਬਿਲਕੁਲ ਜਮਾਂ ਹੀ ਨਹੀਂ ਹੈ।
ਨਹੀਂ ਹਾਂ, ਨਸ਼ੇ ਪੱਤੇ ਦੇ ਹਜ਼ਾਰ ਵੀਡੀਓ ਪਾਵੇ, ਨਸ਼ੇ ਪੱਤੇ ਫੜ ਕੇ ਮਰੋੜ ਦੇ। ਜੇ ਉਹਨੇ ਮੰਨ ਲਓ ਬਾਬਾ ਜੀ ਇੱਦਾਂ ਦੇ ਕੰਮ ਕਰਨੇ ਨਾ, ਉਹਨਾਂ ਕਾ ਫਿਰ ਪੰਥ ਦੇ ਵਿੱਚ ਸ਼ਾਮਲ ਹੋ ਕੇ ਨਾ ਗੁਰੂ ਦੇ, ਚਲੋ ਠੀਕ ਹੈ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ੀਏ, ਧਾਕੜਾ ਬੰਦਾ, ਤੇ ਫਿਰ ਤਿਆਰ ਬਰ ਤਿਆਰ ਹੋ ਕੇ ਫਿਰ ਉਹਨਾਂ ਮੈਦਾਨ ਦੇ ਵਿੱਚ ਆ ਜਾ ਜਿਵੇਂ ਸਿੰਘ ਲੜਦੇ ਆ।
ਹਾਂ ਹਾਂਜੀ ਹਾਂ ਬਿਲਕੁਲ। ਮੈਂ ਕਿਹਾ ਮੈਂ ਕਿਹਾ ਜੀ ਉਹਨੂੰ, ਮੈਂ ਕਿਹਾ ਤੂੰ ਫਿਰ ਮਤਲਬ ਕਿ ਕੋਈ ਇਤਿਹਾਸ ਪੜ੍ਹ, ਬਾਣੀ ਪੜ੍ਹ, ਤੂੰ ਕੋਰਾ ਆਇਆ ਇਹਨਾਂ ਗੱਲਾਂ ਤੋਂ ਬਿਲਕੁਲ ਜਮਾਂ, ਮਤਲਬ ਉਹਦਾ ਚਿਹਰਾ ਮੋਹਰਾ ਤੇਰਾ ਸਿੱਖਾਂ ਵਾਲਾ, ਅੰਦਰ ਤੇਰੇ ਬਦਮਾਸ਼ੀ ਵਾਲਾ ਕੀੜਾ ਹੈ।
ਹਾਂ ਨਹੀਂ, ਜੋ ਭਾਈ ਦੀਪ ਸੰਦੀਪ ਸਿੰਘ ਦੀਪ ਸਿੰਘ ਸਿੱਧੂ ਵਰਗੇ ਕਰਕੇ ਹੋਰ ਯੋਧਿਆਂ ਨੇ ਆਪਣੇ ਬਹੁਤ ਧਰਤੀ ਦੇ ਉੱਤੇ ਇੱਥੇ ਪੰਜਾਬ ਦੇ ਨਾਮ ਕਮਾਇਆ। ਆਪਾਂ ਚਾਹੁੰਦੇ ਹਾਂ।
ਵੀਰੇ ਦੀਪ ਸਿੱਧੂ, ਦੀਪ ਸਿੱਧੂ ਵਰਗਾ ਬੰਦਾ
ਹੂੰ ਹੂੰ
ਆਪਣੇ ਵਿੱਚ ਅਜੇ ਤੱਕ ਕੋਈ ਨਹੀਂ ਹੈ ਜੀ।
ਨਹੀਂ ਨਹੀਂ ਬਹੁਤ
ਪ੍ਰਮਾਤਮਾ ਕਰੇ ਆ ਜੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਉਹਨੂੰ ਹੀਰਿਆਂ ਦੀ ਕੋਈ ਕਮੀ ਨਹੀਂ, ਪਰ ਦੀਪ ਸਿੱਧੂ ਨੂੰ ਮਤਲਬ ਦੀਪ ਸਿੱਧੂ ਤੋਂ ਅਗਲੇ ਪਾਸੇ ਜਾਣ ਵਾਲਾ ਅਜੇ ਤੱਕ ਕੋਈ ਬੰਦਾ ਨਹੀਂ ਹੈ, ਜਿੰਨੀ ਉਹਨੂੰ ਸਮਝ ਸੀਗੀ।
ਬਾਬਾ ਜੀ, ਜਿੰਨਾ ਪਿਆਰ ਤੁਹਾਡਾ ਸੀਗਾ ਦੀਪ ਭਾਜੀ ਹੋਣਾ ਨਾਲ, ਉਹਨਾਂ ਮੈਂ ਪੰਜਾਬ ਦੇ ਵਿੱਚ ਕਿਸੇ ਬੰਦੇ ਨਾਲ ਘੱਟ ਵੇਖਿਆ, ਕਿਉਂਕਿ ਤੁਸੀਂ ਬਹੁਤ ਨੇੜੇ ਹੋ ਦਿਖਿਆ ਦੀਪ ਨੂੰ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਬਾਬਾ ਜੀ, ਬੜੀ ਬੜੀ ਮਿਹਰਬਾਨੀ, ਤੁਸੀਂ ਇਸ ਕੇਸ ਨੂੰ ਸੁਲਝਾਤਾ। ਤੇ ਸੋ ਕੌਮ ਦੇ ਵਿੱਚ ਹੋਰ ਘਾਟੇ ਵਾਧੇ ਹੁੰਦੇ ਰਹਿੰਦੇ, ਤੁਸੀਂ ਆਪ ਖੁਦ ਪੈ ਕੇ ਇਸ ਨੂੰ ਮਸਲੇ ਨੂੰ ਨਾ ਕਰ ਦਿਆ ਕਰੋ।
ਹਾਂ ਤੁਸੀਂ ਵੀ ਇਹਨੂੰ ਪਾ ਕੇ ਨਾ ਥੱਲੇ ਦੋ ਚਾਰ ਲਾਈਨਾਂ ਲਿਖ ਕੇ ਤੇ ਕਰ ਦਿਓ।
ਨਹੀਂ ਨਹੀਂ ਬਾਬਾ ਜੀ, ਬੜੀ ਮਿਹਰਬਾਨੀ, thank you Baba ji.